ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਅੱਜ ਆਪਾਂ ਗੱਲ ਕਰਦੇ ਹਾਂ ਮੋਟਾਪੇ ਤੋਂ ਮੁਕਤੀ, ਭਾਗ ਨੰਬਰ 5.2, ਸਰੀਰਕ ਚਰਬੀ ਪ੍ਰਤੀਸ਼ਤ। ਹੁਣ ਭਾਵੇਂ ਅਸੀਂ ਸਮਝ ਗਏ ਹਾਂ ਕਿ ਚਰਬੀ ਘਟਾਉਣ ਤੇ ਹੀ ਜ਼ੋਰ ਦੇਣਾ ਚਾਹੀਦਾ ਹੈ, ਪਰ ਸਾਡੇ ਸਰੀਰ 'ਚ ਚਰਬੀ ਹੈ ਕਿੰਨੀ, ਇਸ ਦਾ ਪਤਾ ਕਿੰਜ ਲਗਾਇਆ ਜਾਵੇ? ਬਿਨਾਂ ਕਿਸੇ ਚੀਰ-ਫਾੜ ਤੋਂ ਸਰੀਰਕ ਚਰਬੀ ਨੂੰ ਬਾਹਰ ਕੱਢ ਕੇ ਉਸ ਦਾ ਵਜ਼ਨ ਨਹੀਂ ਕੀਤਾ ਜਾ ਸਕਦਾ। ਪਰ ਹਾਂ, ਕੁਝ ਤਰੀਕੇ ਹਨ ਜਿਨ੍ਹਾਂ ਨਾਲ ਅਸੀਂ ਸਰੀਰਕ ਚਰਬੀ ਦਾ ਠੀਕ-ਠਾਕ ਅੰਦਾਜ਼ਾ ਲਗਾ ਸਕਦੇ ਹਾਂ। ਜੇਕਰ ਅਸੀਂ ਸਿਰਫ ਇਹ ਦੇਖਣਾ ਕਿ ਸਾਡੇ ਸਰੀਰ ਦੀ ਚਰਬੀ ਘਟ ਰਹੀ ਹੈ ਜਾਂ ਨਹੀਂ, ਤਾਂ ਧੁੰਨੀ ਦੇ ਉੱਤੇ ਆਪਣਾ ਫੀਤਾ ਲਾ ਲਵੋ, ਸੈਂਟੀਮੀਟਰਾਂ 'ਚ ਹੋਣਾ ਚਾਹੀਦਾ ਫੀਤਾ ਉਹ, ਉਸ ਨਾਲ ਆਪਣੇ ਢਿੱਡ ਦਾ ਪੂਰਾ ਨਾਪ ਲੈ ਲਓ ਤੇ ਹਰ ਹਫ਼ਤੇ ਉਸ ਦਾ ਨਾਪ ਲੈਂਦੇ ਰਹੋ। ਜੇ ਨਾਪ 'ਚ ਤੁਹਾਡੀ ਸੈਂਟੀਮੀਟਰਾਂ ਦੀ ਗਿਣਤੀ ਘਟ ਰਹੀ ਹੈ ਤਾਂ ਸਮਝੋ ਤੁਹਾਡੀ ਚਰਬੀ ਘਟ ਰਹੀ ਹੈ, ਕਿਉਂਕਿ ਜ਼ਿਆਦਾਤਰ ਚਰਬੀ ਸਾਡੇ ਢਿੱਡ ਤੇ ਹੀ ਹੁੰਦੀ ਹੈ। ਬਾਕੀ ਜੇ ਅਸੀਂ ਇਹ ਪਤਾ ਕਰਨਾ ਹੈ ਕਿ ਇਸ ਵੇਲੇ ਸਾਡੇ ਸਰੀਰ ਦੇ ਕੁੱਲ ਭਾਰ ਚੋਂ ਕਿੰਨਾ ਹਿੱਸਾ ਚਰਬੀ ਹੈ, ਉਸ ਲਈ ਅਸੀਂ ਨਵੇਂ ਤਰੀਕੇ ਦਾ ਇਸਤੇਮਾਲ ਕਰਾਂਗੇ। ਨਵਾਂ ਇਸ ਲਈ ਕਿਉਂਕਿ ਇਸ ਤਰੀਕੇ 'ਚ ਇੰਟਰਨੈਟ ਦੀ ਕੋਈ ਜ਼ਰੂਰਤ ਨਹੀਂ ਪੈਂਦੀ, ਇਹ ਬਿਨਾਂ ਇੰਟਰਨੈਟ ਤੋਂ ਹੱਲ ਹੁੰਦਾ ਹੈ। ਤਰੀਕੇ ਬਾਰੇ ਜਾਣਨ ਤੋਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਸਾਡੇ ਸਰੀਰ ਨੂੰ ਕਿੰਨੇ ਪਰਸੈਂਟ ਬਾਡੀ 'ਚ, ਸਾਡੇ ਪਰਸੈਂਟ 'ਚ ਚਰਬੀ ਚਾਹੀਦੀ ਹੈ, ਕਿੰਨੀ ਨਹੀਂ ਚਾਹੀਦੀ, ਕਿੰਨੀ ਚਰਬੀ ਘੱਟ ਹੈ, ਕਿੰਨੀ ਚਰਬੀ ਵੱਧ ਹੈ। ਮਰਦਾਂ ਵਿੱਚ 25% ਤੋਂ ਉੱਤੇ ਅਗਰ ਕੋਈ ਚਰਬੀ ਹੈ ਤਾਂ ਮੋਟਾਪਾ ਹੈ, 15 ਤੋਂ 25% ਦੇ ਵਿਚਕਾਰ ਹੈ ਤਾਂ ਉਹ ਬੰਦਾ ਠੀਕ ਠਾਕ ਹੈ। ਜੇ 15% ਤੋਂ ਘੱਟ ਚਰਬੀ ਹੈ ਤਾਂ ਬੰਦਾ ਫਿੱਟ ਹੈ। ਔਰਤਾਂ ਵਿੱਚ 35% ਤੋਂ ਜੇ ਚਰਬੀ ਹੈ ਤਾਂ ਉਹ ਮੋਟਾਪੇ ਦਾ ਸ਼ਿਕਾਰ ਹੈ। ਜੇ 25 ਤੋਂ 35% ਦੇ ਵਿੱਚ ਵਿੱਚ ਹੈ ਤਾਂ ਠੀਕ ਠਾਕ ਹੈ। ਜੇ 25% ਤੋਂ ਘੱਟ ਹੈ ਤਾਂ ਉਹ ਔਰਤ ਫਿੱਟ ਹੈ। ਆਓ ਇੱਕ ਉਦਾਹਰਨ ਲੈਂਦੇ ਹਾਂ। ਮੰਨ ਲਓ ਕਿ ਤੁਸੀਂ ਫੀਤੇ ਨਾਲ ਆਪਣਾ ਨਾਪ ਲੈ ਕੇ ਦੇਖਿਆ ਤਾਂ ਤੁਹਾਡਾ ਕੱਦ ਆਇਆ 170 ਸੈਂਟੀਮੀਟਰ, ਢਿੱਡ ਦਾ ਘੇਰਾ ਆਇਆ 90 ਸੈਂਟੀਮੀਟਰ ਅਤੇ ਗਲੇ ਦਾ ਘੇਰਾ ਆਇਆ 40 ਸੈਂਟੀਮੀਟਰ। ਹੁਣ ਇਹਨਾਂ ਮਾਪਾਂ ਨੂੰ ਅਸੀਂ ਔਰਤ ਅਤੇ ਮਰਦ ਦੋਵਾਂ ਵਿੱਚ ਲਾ ਕੇ ਦੇਖਦੇ ਹਾਂ। ਹੋ ਸਕਦਾ ਕਿ ਤੁਹਾਨੂੰ ਇਹ ਫਾਲਤੂ ਦੀ ਮਿਹਨਤ ਲੱਗੇ, ਪਰ ਇੱਕ ਤਾਂ ਜਿਹੜੀ ਮਸ਼ੀਨ ਬਾਜ਼ਾਰ ਵਿੱਚੋਂ ਮਿਲਣੀ ਮੁਸ਼ਕਲ ਹੋਵੇ ਅਤੇ ਦੂਸਰਾ ਜੇ ਮਿਲ ਵੀ ਜਾਵੇ ਤਾਂ ਖਰੀਦਣ ਲਈ 1500 ਤੋਂ 2000 ਰੁਪਏ ਖਰਚਣੇ ਪੈਂਦੇ ਹੈ, ਤੇ ਮੁਫਤ 'ਚ ਮਿਲ ਰਿਹਾ ਗਿਆਨ ਤਾਂ ਸਾਨੂੰ ਥੋੜ੍ਹੀ ਬਹੁਤ ਮਿਹਨਤ ਮੰਗਦਾ ਹੀ ਹੈ। ਹੁਣ ਤਰੀਕੇ ਤਾਂ ਅਸੀਂ ਬਹੁਤ ਸਮਝ ਲਏ, ਪਰ ਇਹਨਾਂ 'ਚੋਂ ਕਿਹੜਾ ਤਰੀਕਾ ਵਰਤਿਆ ਜਾਵੇ, ਕਿਹੜਾ ਤਰੀਕਾ ਸਭ ਤੋਂ ਵਧੀਆ? ਮੇਰੇ ਹਿਸਾਬ ਨਾਲ ਸਾਰੇ ਤਰੀਕੇ ਵਰਤੇ ਜਾਣੇ ਚਾਹੀਦੇ ਨੇ। ਬਦਲਾਅ ਨਾਪਣ ਦੇ ਹਰ ਤਰੀਕੇ, ਜਿਵੇਂ ਕਿ ਫੋਟੋ, ਕੁੱਲ ਵਜ਼ਨ, ਢਿੱਡ ਦਾ ਘੇਰਾ, ਸਰੀਰਕ ਚਰਬੀ ਪ੍ਰਤੀਸ਼ਤ ਆਦਿ, ਸਾਨੂੰ ਸਰੀਰਕ ਬਦਲਾਅ ਦਾ ਇੱਕ ਵੱਖਰਾ ਪਹਿਲੂ ਪਤਾ ਲੱਗਦਾ ਹੈ। ਕਿਰਪਾ ਕਰਕੇ ਤੁਸੀਂ ਆਪਣੀ ਨਵੀਂ ਕਾਪੀ ਦੇ ਵਿੱਚ ਹਰ ਹਫ਼ਤੇ ਇਹ ਸਾਰੀਆਂ ਚੀਜ਼ਾਂ ਹੁਣੇ ਤੋਂ ਹੀ ਨੋਟ ਕਰੋ। ਕੱਲ੍ਹ ਨੂੰ ਇਹੋ ਕਾਪੀ ਤੁਹਾਡੀ ਤਰੱਕੀ ਦੀ ਗਵਾਹੀ ਭਰੇਗੀ ਅਤੇ ਤੁਹਾਨੂੰ ਅੱਗੇ ਜਾਣ ਦਾ ਰਾਹ ਦਿਖਾਉਣ ਵਿੱਚ ਵੀ ਮਦਦਗਾਰ ਸਿੱਧ ਹੋਵੇਗੀ।
ਇਹ ਭਾਗ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਗੁਜ਼ਾਰਿਸ਼ ਕਰਾਂਗਾ ਕਿ ਤੁਸੀਂ ਹੁਣੇ ਇਸੇ ਵੇਲੇ ਆਪਣਾ ਭਾਰ ਤੋਲੋ। ਜੇਕਰ ਕੰਡਾ ਨਹੀਂ ਹੈ ਤਾਂ ਘੱਟੋ ਘੱਟ ਫੀਤੇ ਨਾਲ ਆਪਣੇ ਢਿੱਡ ਦਾ ਘੇਰਾ ਜ਼ਰੂਰ ਮਿਣ ਲਓ। ਫੋਨ ਨਾਲ ਫੋਟੋ ਖਿੱਚੋ। ਸ਼ੁਰੂਆਤ ਕਰਨ ਦਾ ਦਿਨ ਅੱਜ ਹੈ ਅਤੇ ਕੱਲ੍ਹ ਕਰਾਂਗੇ ਵਾਲਾ ਕੱਲ੍ਹ ਸ਼ਾਇਦ ਹੀ ਕਦੇ ਆਵੇ। ਬਾਕੀ ਦੁਨੀਆ ਵਿੱਚ ਅਰਬਾਂ ਖਰਬਾਂ ਲੋਕ ਵੱਸਦੇ ਨੇ ਅਤੇ ਵਜ਼ਨ ਘਟਾਉਣ ਲਈ ਦੱਸੀਆਂ ਜਾ ਰਹੀਆਂ ਸੈਂਕੜੇ ਤਰ੍ਹਾਂ ਦੀਆਂ ਖੁਰਾਕਾਂ ਨੇ। ਜੇ ਇੱਕੋ ਤਰ੍ਹਾਂ ਦੀ ਖੁਰਾਕ ਸਭ 'ਤੇ ਲਾਗੂ ਹੋ ਜਾਵੇ ਤਾਂ ਫਿਰ ਵਿਸ਼ਵ ਦੇ ਵਿੱਚ ਖੁਰਾਕ ਦੱਸਣ ਵਾਲਿਆਂ ਦੀ ਇੰਨੀ ਭਰਮਾਰ ਨਾ ਹੋਵੇ। ਕੱਦ ਕਾਠ, ਉਮਰ ਅਤੇ ਸਰੀਰ ਦੇ ਹਿਸਾਬ ਨਾਲ ਖੁਰਾਕ ਅਤੇ ਕਸਰਤ ਵਿੱਚ ਥੋੜ੍ਹਾ ਬਹੁਤ ਫਰਕ ਹੋਣਾ ਲਾਜ਼ਮੀ ਹੈ। ਪਰ ਮੇਰਾ ਮਕਸਦ ਤੁਹਾਨੂੰ ਕੋਈ ਖੁਰਾਕ ਲਿਖ ਕੇ ਦੇਣਾ ਨਹੀਂ, ਸਗੋਂ ਕਿਸੇ ਲਈ ਵੀ ਖੁਰਾਕ ਲਿਖ ਸਕਣ ਦੇ ਕਾਬਲ ਬਣਾਉਣਾ ਹੈ। ਅੰਗਰੇਜ਼ੀ ਦੀ ਇੱਕ ਪੁਰਾਣੀ ਕਹਾਵਤ ਹੈ, ਕਿਸੇ ਬੰਦੇ ਨੂੰ ਮੱਛੀ ਦਿਓਗੇ ਤਾਂ ਉਹ ਝੱਟ ਖਾ ਜਾਵੇਗਾ, ਪਰ ਜੇ ਪਾਣੀ 'ਚੋਂ ਮੱਛੀ ਫੜਨੀ ਸਿਖਾ ਦਿਓਗੇ ਤਾਂ ਸਾਰੀ ਉਮਰ ਭੁੱਖਾ ਨਹੀਂ ਮਰੇਗਾ। ਹੁਣ ਜੇ ਤੁਸੀਂ ਮੱਛੀ ਫੜਨੀ ਮਤਲਬ ਚਰਬੀ ਘਟਾਉਣ ਲਈ ਸਹੀ ਖੁਰਾਕ ਬਾਰੇ ਜਾਣਨਾ ਹੈ ਤਾਂ ਇੱਕ ਨਿਯਮ ਹੈ ਜਿਸ ਦੀ ਪਾਲਣਾ ਕਰਨੀ ਬੇਹੱਦ ਜ਼ਰੂਰੀ ਹੈ। ਜੇ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਸਮਝ ਕੇ ਇਹਦੇ ਅਨੁਸਾਰ ਚੱਲਦੇ ਹੋ ਤਾਂ ਤੁਸੀਂ ਆਪਣਾ ਮਨਪਸੰਦ ਸਵਾਦਲਾ ਖਾਣਾ ਛੱਡੇ ਬਿਨਾਂ ਆਪਣੀ ਚਰਬੀ ਨੂੰ ਲਗਾਤਾਰ ਘਟਾ ਸਕਦੇ ਹੋ। ਜੇ ਕੋਈ ਮੈਨੂੰ ਪੁੱਛੇ ਕਿ ਚਰਬੀ ਘਟਾਉਣ ਲਈ ਬ੍ਰਹਮਾਸਤਰ ਕਿਹੜਾ ਹੈ, ਤਾਂ ਉਹ ਉਹੀ ਹੈ ਜਿਸ ਬਾਰੇ ਆਪਾਂ ਅਗਲੇ ਭਾਗ ਵਿੱਚ ਖੁੱਲ੍ਹ ਕੇ ਵਿਚਾਰ ਚਰਚਾ ਕਰਨ ਜਾ ਰਹੇ ਹਾਂ। ਮੈਨੂੰ ਉਮੀਦ ਹੈ ਕਿ ਤੁਸੀਂ ਅਗਲੇ ਭਾਗ ਨੂੰ ਇਕਾਗਰਤਾ ਨਾਲ ਪੜ੍ਹਦੇ ਹੋਏ ਧਿਆਨ ਨਾਲ ਸਮਝੋਗੇ। ਤਾਂ ਦੋਸਤੋ, ਚੈਪਟਰ ਨੰਬਰ 5.2 ਇੱਥੇ ਸਮਾਪਤ ਹੁੰਦਾ ਹੈ। ਆਪਣੇ ਚੈਨਲ ਦੇ ਨਾਲ ਬਣੇ ਰਹੋ, ਬਹੁਤ ਜਲਦ ਅਗਲਾ ਚੈਪਟਰ ਲੈ ਕੇ ਹਾਜ਼ਰ ਹੁੰਦੇ ਹਾਂ। ਸਤਿ ਸ੍ਰੀ ਅਕਾਲ ਜੀ।